ਹਰ ਕੋਈ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇਹੀ ਦੇਖ ਰਿਹਾ ਕਿ ਕੁਲਵਿੰਦਰ ਕੌਰ ਦਾ ਕੀ ਬਣੇਗਾ। ਕੁਲਵਿੰਦਰ ਕੌਰ ਨੇ ਜੋ ਕੀਤਾ, ਉਹ ਬਿਲਕੁਲ ਸਹੀ ਹੈ, ਕਿਉਂਕਿ ਕਾਫੀ ਸਮੇਂ ਤੋਂ ਜਿਹੜੇ ਪੰਜਾਬ ਦੇ ਲੋਕਾਂ ਦੇ ਅੰਦਰ ਇੱਕ ਵਲਵਲਾ ਸੀਗਾ ਕਿ ਉਹਨਾਂ ਨੂੰ ਬਹੁਤ ਬੁਰੀ ਤਰੀਕੇ ਦੇ ਨਾਲ, ਗੰਦੇ ਲਫ਼ਜ਼ਾਂ ਦੇ ਨਾਲ ਵਿਕਾਊ ਕਹਿ ਕੇ, ਕਿ ਦਿੱਲੀ ਧਰਨੇ ਦੇ ਉੱਪਰ ਵਿਕਾਊ ਬੀਬੀਆਂ ਮਾਤਾਵਾਂ ਬੈਠੀਆਂ ਨੇ, ਔਰ ਉਹਨਾਂ ਨੂੰ ਇੱਕ ਵਾਰੀ ਉਕਸਾਇਆ ਗਿਆ ਔਰ ਉਹ ਜਿਹੜਾ ਉਹਦੇ ਅੰਦਰ, ਲੋਕਾਂ ਦੇ ਅੰਦਰ ਗੁਬਾਰ ਸੀ, ਉਹਨੂੰ ਕੱਢਿਆ ਕੁਲਵਿੰਦਰ ਕੌਰ ਨੇ। ਜਿਵੇਂ ਕਿ ਪੰਜਾਬ ਜਿਹੜੀ ਇੰਡਸਟਰੀ ਹੈ, ਜਿੱਥੇ ਉਹ ਫਿਲਮ ਇੰਡਸਟਰੀ ਵਿੱਚ ਕੰਮ ਕਰ ਰਹੀ ਹੈ kangana ranaut ਦਾ ਉੱਥੇ ਵੀ ਕੋਈ ਜ਼ਿਆਦਾ ਇੰਨਾ ਅੱਛਾ ਪ੍ਰਭਾਵ ਨਹੀਂ ਹੈਗਾ, ਕਿਉਂਕਿ ਕੋਈ ਵੀ ਉਹਦੇ ਹੱਕ ਵਿੱਚ ਉੱਥੇ ਵੀ ਖੜੋਤਾ ਨਹੀਂ। ਕੇਵਲ ਪੰਜਾਬ ਹੀ ਨਹੀਂ, ਓਵਰਆਲ ਪੂਰੀ ਦੁਨੀਆ, ਜਿੱਥੇ ਜਿੱਥੇ ਵੀ ਜਿਹਨੂੰ ਜਿਹਨੂੰ ਵੀ ਕੋਈ ਥੋੜਾ ਬਹੁਤ ਆਪਣੀ ਧਰਤੀ ਨਾਲ ਦਰਦ ਹੈ, ਸਾਰੇ ਲੋਕ ਕੁਲਵਿੰਦਰ ਕੌਰ ਦੇ ਨਾਲ ਖੜੇ ਨੇ।
ਜਿਸ ਤਰ੍ਹਾਂ ਆਪਣਾ ਉਹਦੇ ਹੱਕ ਵਿੱਚ, ਕੁਲਵਿੰਦਰ ਕੌਰ ਦੇ ਹੱਕ ਵਿੱਚ ਕਈ ਜਥੇਬੰਦੀਆਂ ਆਈਆਂ ਨੇ ਵੀ ਮਤਲਬ ਕੋਈ ਉਹਦੀ ਫੋਟੋ ਨੂੰ ਸਲੂਟ ਕਰ ਰਿਹਾ, ਕੋਈ ਉਹਨੂੰ ਇਨਾਮ ਦੇ ਰਿਹਾ। ਤੁਸੀਂ ਇਸ ਲੋਕਾਂ ਦੀ ਭਾਵਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਲਾਮ ਤੇ ਉਹਨੂੰ ਸਾਰੇ ਕਰ ਰਹੇ ਆ ਜੀ, ਪਰ ਕੁਝ ਵਿਦਰੋਹੀ ਤਾਕਤਾਂ ਨੇ ਜਿਹੜੀਆਂ ਕੁਲਵਿੰਦਰ ਕੌਰ ਦੇ ਵਿਰੋਧ ਵਿੱਚ ਵੀ ਖੜੀਆਂ ਨੇ। ਮੈਂ ਤਾਂ ਇਸ ਚੀਜ਼ ਨੂੰ ਬੜੇ ਵਧੀਆ ਤਰੀਕੇ ਨਾਲ ਲਵਾਂਗੀ ਜੀ। ਮੈਂ ਤਾਂ ਆਲਰੇਡੀ ਇਸ ਦੇ ਉੱਤੇ ਇੱਕ ਕਵਿਤਾ ਵੀ ਲਿਖੀ ਹੈ, ਵਾਹ ਧੀਏ ਪੰਜਾਬ ਦੀਏ ਤੂੰ ਕਰ ਦਿੱਤਾ ਕਮਾਲ, ਤੇ ਭਰਿਆ ਸੀ ਜੋ ਇੱਕ ਵਰ੍ਹੇ ਤੋਂ ਤੂੰ ਕੱਢ ਦਿੱਤਾ ਗੁਬਾਰ। ਕਵਿਤਾ ਨੂੰ ਮੈਂ ਕੁਲਵਿੰਦਰ ਕੌਰ ਦੇ ਨੂੰ ਇੱਕ ਸਲੂਟ ਦੇ ਤੌਰ ਦੇ ਉੱਤੇ ਪੇਸ਼ ਕੀਤਾ ਹੈ।
ਤੁਹਾਡੇ ਹਿਸਾਬ ਨਾਲ ਥੱਪੜ ਮਾਰਨਾ ਜਾਇਜ਼ ਸੀ ਨਾ?
ਬਿਲਕੁਲ ਜੀ ਜਾਇਜ਼ ਸੀ, ਕਿਉਂਕਿ ਕਿਤੇ ਨਾ ਕਿਤੇ ਗੁਬਾਰ ਨਿਕਲਣਾ ਸੀ, ਕਿਸੇ ਨਾ ਕਿਸੇ ਪੱਖੋਂ ਨਿਕਲਣਾ ਸੀ। ਸਿਹਰਾ ਕੁਲਵਿੰਦਰ ਕੌਰ ਨੂੰ ਗਿਆ ਔਰ ਅਸੀਂ ਸਾਰੇ ਉਹਦੇ ਨਾਲ ਹਾਂ ਔਰ ਬੜੇ ਖੁਸ਼ ਹਾਂ ਕਿ ਉਸ ਔਰਤ ਨੂੰ, ਕਿਉਂਕਿ ਜਦੋਂ ਦੇਖੋ ਟੀਵੀ ਦੇ ਉੱਪਰ ਚੈਨਲ ਦੇ ਉੱਤੇ ਖਬਰ ਚੱਲ ਰਹੀ ਸੀ ਨਾ ਮੰਡੀ ਤੋਂ, ਤੇ ਮੇਰਾ ਖਿਆਲ ਹੈ ਕਿ ਹਰ ਪੰਜਾਬੀ ਕਹਿ ਰਿਹਾ ਹੋਵੇਗਾ ਕਿ ਇਹ ਔਰਤ ਨਹੀਂ ਬਣਨੀ ਚਾਹੀਦੀ, ਇਹ ਔਰਤ ਖਰਾਬ ਹੈ। ਉਹਦੇ ਬਾਰੇ ਹਰ ਕੋਈ ਇਹੀ, ਮਤਲਬ ਕਿ ਪੰਜਾਬ ਦੇ ਲੋਕਾਂ ਦੇ ਦਿਮਾਗ ਵਿੱਚ ਇਹ ਚੀਜ਼ ਸੀਗੀ ਕਿ ਹਿਮਾਚਲ ਦੇ ਲੋਕ ਇਸ ਔਰਤ ਨੂੰ ਕਿਉਂ ਬਣਾ ਰਹੇ ਆ। ਲੇਕਿਨ ਉਹਦੀ ਆਊਟਪੁੱਟ ਜਿਹੜੀ ਉਹ ਦੂਜੇ ਤੀਜੇ ਦਿਨ ਹੀ ਸਾਰਿਆਂ ਦੇ ਸਾਹਮਣੇ ਆ ਗਈ, ਕਿਉਂਕਿ ਉਹ ਜਿਹੜੇ ਲੋਕਾਂ ਦੇ ਅੰਦਰ ਉਹ ਵਿਚਾਰ ਸੀਗੇ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਬਾਹਰ ਆਉਣੇ ਸੀ। ਹੋ ਸਕਦਾ ਹੋਰ ਵੀ ਕਈ ਕੁਲਵਿੰਦਰ ਕੌਰ ਵਰਗੀਆਂ ਹੋਰ ਵੀ ਕਈ ਕੁੜੀਆਂ ਇਸ ਕੰਮ ਲਈ ਤਿਆਰ ਹੁੰਦੀਆਂ, ਪਰ ਸਿਹਰਾ ਕੁਲਵਿੰਦਰ ਕੌਰ ਦੇ ਸਿਰ ਤੇ ਲੱਗਣਾ ਸੀ।
ਪਿਛਲੇ ਕੁਝ ਦਿਨਾਂ ਤੋਂ ਚੰਡੀਗੜ੍ਹ ਏਅਰਪੋਰਟ ਤੇ ਜੋ ਘਟਨਾ ਘਟੀ ਹੈ, ਜਿਸ ਵਿੱਚ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ kangana ranaut ਨੂੰ ਸੁਰੱਖਿਆ ਮੁਲਾਜ਼ਮ ਵੱਲੋਂ ਥੱਪੜ ਮਾਰਿਆ ਗਿਆ ਹੈ, ਉਸ ਦਾ ਥੱਪੜ ਮਾਰਨਾ ਉਸ ਨੂੰ ਕਿੰਨਾ ਕੁ ਜਾਇਜ਼ ਹੈ? ਸਾਡੇ ਨਾਲ ਲੱਖਣ ਕਲਾਂ ਤੋਂ ਪ੍ਰਿੰਸੀਪਲ ਮੈਡਮ ਬਲਜਿੰਦਰ ਕੌਰ ਬੈਠੇ ਨੇ, ਗੱਲਬਾਤ ਕਰ ਲੈਂਦੇ ਹਾਂ।
ਮੈਂ principal Baljinder Kaur, Bhai Gurdas Modern Senior Secondary School, Lakhan Kalan. ਤੁਸੀਂ ਕੁਐਸਚਨ ਕੀਤਾ ਹੈ kangana ranaut ਦੇ ਮਸਲੇ ਬਾਰੇ, ਜਿਹੜਾ ਕਿ ਪੰਜਾਬ ਦਾ ਅੱਜ ਕੱਲ੍ਹ ਸਭ ਤੋਂ ਭਖਦਾ ਵਿਸ਼ਾ ਹੈ। ਹਰ ਕੋਈ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇਹੀ ਦੇਖ ਰਿਹਾ ਕਿ ਕੁਲਵਿੰਦਰ ਕੌਰ ਦਾ ਕੀ ਬਣੇਗਾ। ਕੁਲਵਿੰਦਰ ਕੌਰ ਨੇ ਜੋ ਕੀਤਾ, ਉਹ ਬਿਲਕੁਲ ਸਹੀ ਹੈ, ਕਿਉਂਕਿ ਕਾਫੀ ਸਮੇਂ ਤੋਂ ਜਿਹੜੇ ਪੰਜਾਬ ਦੇ ਲੋਕਾਂ ਦੇ ਅੰਦਰ ਇੱਕ ਵਲਵਲਾ ਸੀਗਾ ਕਿ ਉਹਨਾਂ ਨੂੰ ਬਹੁਤ ਬੁਰੀ ਤਰੀਕੇ ਦੇ ਨਾਲ, ਗੰਦੇ ਲਫ਼ਜ਼ਾਂ ਦੇ ਨਾਲ ਵਿਕਾਊ ਕਹਿ ਕੇ, ਕਿ ਦਿੱਲੀ ਧਰਨੇ ਦੇ ਉੱਪਰ ਵਿਕਾਊ ਬੀਬੀਆਂ ਮਾਤਾਵਾਂ ਬੈਠੀਆਂ ਨੇ, ਔਰ ਉਹਨਾਂ ਨੂੰ ਇੱਕ ਵਾਰੀ ਉਕਸਾਇਆ ਗਿਆ ਔਰ ਉਹ ਜਿਹੜਾ ਉਹਦੇ ਅੰਦਰ, ਲੋਕਾਂ ਦੇ ਅੰਦਰ ਗੁਬਾਰ ਸੀ, ਉਹਨੂੰ ਕੱਢਿਆ ਕੁਲਵਿੰਦਰ ਕੌਰ ਨੇ ਚੰਡੀਗੜ੍ਹ ਦੇ ਏਅਰਪੋਰਟ ਦੇ ਉੱਤੇ ਕਰਾਰਾ ਚਪੇੜ ਮਾਰ ਕੇ kangana ranaut ਦੇ ਮੂੰਹ ਦੇ ਉੱਤੇ। ਬੇਸ਼ੱਕ ਉਹ ਸਮੇਂ ਦੀ ਐਮਪੀ ਸੀ ਔਰ ਐਮਪੀ ਦੇ ਲੋਕਾਂ ਨੇ, ਸੌਰੀ, ਮੰਡੀ ਦੇ ਲੋਕਾਂ ਨੇ kangana ranaut ਨੂੰ ਬਣਾ ਕੇ ਭੇਜਿਆ, ਲੇਕਿਨ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਉਹਦਾ ਅਕਸ ਮਾੜਾ ਸੀ। ਜਿਵੇਂ ਕਿ ਪੰਜਾਬ ਜਿਹੜੀ ਇੰਡਸਟਰੀ ਹੈ, ਜਿੱਥੇ ਉਹ ਫਿਲਮ ਇੰਡਸਟਰੀ ਵਿੱਚ ਕੰਮ ਕਰ ਰਹੀ ਹੈ kangana ranaut ਦਾ ਉੱਥੇ ਵੀ ਕੋਈ ਜ਼ਿਆਦਾ ਇੰਨਾ ਅੱਛਾ ਪ੍ਰਭਾਵ ਨਹੀਂ ਹੈਗਾ, ਕਿਉਂਕਿ ਕੋਈ ਵੀ ਉਹਦੇ ਹੱਕ ਵਿੱਚ ਉੱਥੇ ਵੀ ਖੜੋਤਾ ਨਹੀਂ। ਕੇਵਲ ਪੰਜਾਬ ਹੀ ਨਹੀਂ, ਓਵਰਆਲ ਪੂਰੀ ਦੁਨੀਆ, ਜਿੱਥੇ ਜਿੱਥੇ ਵੀ ਜਿਹਨੂੰ ਜਿਹਨੂੰ ਵੀ ਕੋਈ ਥੋੜ੍ਹਾ ਬਹੁਤ ਆਪਣੀ ਧਰਤੀ ਨਾਲ ਦਰਦ ਹੈ, ਸਾਰੇ ਲੋਕ ਕੁਲਵਿੰਦਰ ਕੌਰ ਦੇ ਨਾਲ ਖੜ੍ਹੇ ਨੇ।
ਤੇ ਮੈਮ, ਉਹਨੇ ਕਿਹਾ ਨਾ ਵੀ 100-100 ਆਪਣੇ ਰੁਪਏ ਦੇ ਵਿੱਚ ਜਨਾਨੀਆਂ ਉੱਥੇ ਆਈਆਂ, ਬਿਠਾਈਆਂ ਹੋਈਆਂ ਨੇ ਧਰਨੇ ਉੱਤੇ, ਤੇ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਐਡਾ ਸੌਖਾ ਨਹੀਂ ਹੈ ਧਰਨੇ ਤੇ ਬਹਿਣਾ। ਤੁਸੀਂ ਵੀ ਦੇਖਿਆ ਕਿ ਇੰਨੇ ਲੰਮੇ ਸਮੇਂ ਦੀ ਜਿਹੜਾ ਜੱਦੋ-ਜਹਿਦ ਸੀਗੀ, ਉਹ ਇੱਕ ਅੱਛੇ ਰੂਪ ਦੇ ਵਿੱਚ ਬਾਅਦ ਵਿੱਚ ਉਹਦਾ ਸਾਨੂੰ ਇਫੈਕਟ ਮਿਲਿਆ, ਜਿਹਦਾ ਹੁਣ ਵੀ ਲੋਕ ਅਜੇ ਵੀ ਵਿਦਰੋਹ ਕਰ ਰਹੇ ਨੇ। ਔਰ ਪੰਜਾਬ ਦੇ ਵਿੱਚ ਉਹਦਾ ਜਵਾਬ ਜਿਹੜਾ ਤੁਹਾਨੂੰ ਇਲੈਕਸ਼ਨ 'ਚ ਪਤਾ ਲੱਗ ਗਿਆ ਕਿ ਭਾਜਪਾ ਨੂੰ ਬਿਲਕੁਲ ਖਾਲੀ ਕਰ ਦਿੱਤਾ ਗਿਆ, ਝੋਲੇ ਖਾਲੀ ਨਿਕਲੇ ਨੇ। ਔਰ ਉਹਦਾ ਰੀਜ਼ਨ ਇਹ ਹੈ ਕਿ ਪੰਜਾਬ ਦੇ ਲੋਕ ਕਿਤੇ ਨਾ ਕਿਤੇ ਮੋਦੀ ਸਰਕਾਰ ਤੋਂ ਕੁਝ ਔਖੇ ਨੇ, ਦੁਖੀ ਨੇ ਔਰ ਉਹਨਾਂ ਦੇ ਕੋਲੋਂ ਆਪਣੀਆਂ ਮੰਗਾਂ ਮਨਾਉਣਾ ਚਾਹੁੰਦੇ ਨੇ ਔਰ ਉਹਦਾ ਜਵਾਬ ਉਹਨਾਂ ਨੇ ਇਸ ਐਮਪੀ ਇਲੈਕਸ਼ਨ ਦੇ ਵਿੱਚ ਰਿਜ਼ਲਟ ਵਿੱਚ ਲੋਕਾਂ ਨੇ ਦੇ ਦਿੱਤਾ ਹੈ।
ਜਿਸ ਤਰ੍ਹਾਂ ਆਪਣਾ ਉਹਦੇ ਹੱਕ ਵਿੱਚ, ਕੁਲਵਿੰਦਰ ਕੌਰ ਦੇ ਹੱਕ ਵਿੱਚ ਕਈ ਜਥੇਬੰਦੀਆਂ ਆਈਆਂ ਨੇ ਵੀ ਮਤਲਬ ਕੋਈ ਉਹਦੀ ਫੋਟੋ ਨੂੰ ਸਲੂਟ ਕਰ ਰਿਹਾ, ਕੋਈ ਉਹਨੂੰ ਇਨਾਮ ਦੇ ਰਿਹਾ, ਤੁਸੀਂ ਇਸ ਨੂੰ, ਇਸ ਲੋਕਾਂ ਦੀ ਭਾਵਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਲਾਮ ਤੇ ਉਹਨੂੰ ਸਾਰੇ ਕਰ ਰਹੇ ਆ ਜੀ, ਪਰ ਕੁਝ ਵਿਦਰੋਹੀ ਤਾਕਤਾਂ ਨੇ ਜਿਹੜੀਆਂ ਕੁਲਵਿੰਦਰ ਕੌਰ ਦੇ ਵਿਰੋਧ ਵਿੱਚ ਵੀ ਖੜੀਆਂ ਨੇ। ਬਟ ਮੈਂ ਤਾਂ ਇਸ ਚੀਜ਼ ਨੂੰ ਬੜੇ ਵਧੀਆ ਤਰੀਕੇ ਨਾਲ ਲਵਾਂਗੀ ਜੀ। ਮੈਂ ਤਾਂ ਆਲਰੇਡੀ ਇਸ ਦੇ ਉੱਤੇ ਇੱਕ ਕਵਿਤਾ ਵੀ ਲਿਖੀ ਹੈ, ਵਾਹ ਧੀਏ ਪੰਜਾਬ ਦੀਏ ਤੂੰ ਕਰ ਦਿੱਤਾ ਕਮਾਲ, ਤੇ ਭਰਿਆ ਸੀ ਜੋ ਇੱਕ ਵਰ੍ਹੇ ਤੋਂ ਤੂੰ ਕੱਢ ਦਿੱਤਾ ਗੁਬਾਰ। ਕਵਿਤਾ ਨੂੰ ਮੈਂ ਕੁਲਵਿੰਦਰ ਕੌਰ ਦੇ ਨੂੰ ਇੱਕ ਸਲੂਟ ਦੇ ਤੌਰ ਦੇ ਉੱਤੇ ਪੇਸ਼ ਕੀਤਾ, ਕਿਉਂਕਿ ਮੈਂ ਵੀ ਇੱਕ ਔਰਤ ਹਾਂ ਤੇ ਔਰਤ ਦੀ ਮਨੋਸਥਿਤੀ ਹੁੰਦੀ ਹੈ ਕਿ ਜਦੋਂ ਉਹਦੀ ਮਾਂ ਨੂੰ, ਉਹਦੇ ਭਰਾ ਨੂੰ, ਉਹਦੇ ਪਿਤਾ ਨੂੰ ਜਾਂ ਉਹਦੇ ਪਤੀ ਨੂੰ ਕੋਈ ਵੀ ਕੋਈ ਕਸ਼ਟ ਪਹੁੰਚਦਾ ਹੈ ਤਾਂ ਉਹਦਾ ਜੋ ਦੁਖਾਂਤ ਹੁੰਦਾ ਉਹ ਆਪਣਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨੇ ਪੇਸ਼ ਕਰਨਾ ਹੁੰਦਾ। ਕੁਲਵਿੰਦਰ ਕੌਰ ਨੇ ਇਕੱਲੀ ਆਪਣੀ ਮਾਤਾ ਦੇ 100-100 ਰੁਪਏ ਵਿੱਚ ਕਹਿਣ ਦੇ ਉੱਤੇ ਇਸ ਚੀਜ਼ ਦਾ ਵਿਦਰੋਹ ਨਹੀਂ ਕੀਤਾ, ਕਿਉਂਕਿ ਉਹਨੇ ਪੰਜਾਬ ਦੀ ਹਰ ਮਾਤਾ ਦਾ ਦਰਦ ਨੂੰ ਪਛਾਣਿਆ, ਜਿਹੜਾ ਉਹਨੇ ਉਹ ਕਵਿਤਾ ਦੇ ਵਿੱਚ ਅਸੀਂ ਸਾਰੇ ਪੇਸ਼ ਕਰ ਰਹੇ ਹਾਂ। ਕੋਈ ਆਪਣੀ ਢਾਡੀ ਵਾਰਾਂ ਵਿੱਚ ਪੇਸ਼ ਕਰ ਰਿਹਾ, ਕੋਈ ਉਹਦੇ ਬਾਰੇ ਕੁਝ ਵਿਚਾਰ ਪੇਸ਼ ਕਰ ਰਿਹਾ, ਲੇਕਿਨ ਓਵਰਆਲ ਸਾਰੇ ਕੁਲਵਿੰਦਰ ਕੌਰ ਦੇ ਨਾਲ ਖੜ੍ਹੇ ਨੇ। ਔਰ ਮੈਂ ਚਾਹਾਂਗੀ ਕਿ ਬਾਕੀ ਜਿਹੜੀ ਸਿਰਫ ਇੱਦਾਂ ਹੀ ਨਹੀਂ, ਗੱਲਾਂ ਦੇ ਵਿੱਚ ਅਸੀਂ ਉਹਦੇ ਨਾਲ ਨਾ ਖੜ੍ਹੇ ਹੋਈਏ, ਬਲਕਿ ਸਾਰੇ ਪੰਜਾਬ ਨੂੰ ਚਾਹੀਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੁਲਵਿੰਦਰ ਕੌਰ ਦਾ ਪੂਰਾ ਹੁੰਮ ਹੁਮਾ ਕੇ ਸਾਥ ਦੇਈਏ, ਕਿ ਉਹਦੇ ਪਰਿਵਾਰ ਨੂੰ ਕਿਤੇ ਇਹ ਨਾ ਹੋਵੇ ਕਿ ਉਹਨਾਂ ਦੀ ਬੇਟੀ ਨੇ ਕੋਈ ਗਲਤੀ ਕਰ ਦਿੱਤੀ, ਕਿ ਉਹਦੇ ਨਾਲ ਪ੍ਰੈਕਟੀਕਲੀ ਵੀ ਸਾਨੂੰ ਖੜ੍ਹੇ ਹੋਣਾ ਚਾਹੀਦਾ, ਕੇਵਲ ਗੱਲਾਂ ਦੇ ਨਾਲ ਨਹੀਂ ਖੜ੍ਹੇ ਹੋਣਾ ਚਾਹੀਦਾ।
ਮੈਮ, ਜਿਸ ਤਰ੍ਹਾਂ FIR ਵੀ ਉੱਤੇ ਬਣਾ ਦਿੱਤੀ ਗਈ ਹੈ ਸਰਕਾਰ ਵੱਲੋਂ, ਉਸ ਨੂੰ ਕਿਸ ਤਰ੍ਹਾਂ?
ਦੇਖੋ ਜੀ, ਇਹ ਤਾਂ ਸਰਕਾਰਾਂ ਦੇ ਕੰਮ ਨੇ, ਕਿਉਂਕਿ ਉਹਨਾਂ ਨੇ ਆਪਣੀਆਂ ਚਾਲਾਂ ਚੱਲਣੀਆਂ ਨੇ, ਕਿਉਂਕਿ ਅੱਗੇ ਪੰਜਾਬ ਦੇ ਨਾਲ ਜੋ ਹੋ ਰਿਹਾ ਤੁਸੀਂ ਦੇਖ ਰਹੇ ਹੋ। ਪਰ ਉਹ ਬੇਟੀ ਜਿਹੜੀ ਉਹ ਇੱਕ ਦਿਨ ਉਹਦਾ ਇਹ ਜਿਹੜਾ ਚਪੇੜ ਆ, ਉਹਦਾ ਪੰਜਾਬ ਉਹਦਾ ਮੁੱਲ ਜ਼ਰੂਰ ਮੋੜੇਗਾ, ਕਿਉਂਕਿ ਉਸ ਧੀ ਨੇ ਆਪਣੇ ਪੰਜਾਬ ਦਾ ਬਦਲਾ ਲਿਆ। ਤੇ ਇਸ ਚੀਜ਼ ਦਾ ਇਫੈਕਟ ਤੁਸੀਂ ਆਉਣ ਵਾਲੇ ਸਮੇਂ 'ਚ ਦੇਖਿਓ, ਚੰਦ ਦਿਨਾਂ ਦੇ ਵਿੱਚ ਉਹ ਬੇਟੀ ਜਿਹੜੀ ਆ ਉਹ ਕੱਖਾਂ ਤੋਂ ਲੱਖਾਂ 'ਚ ਹੋਣ ਵਾਲੀ ਹੈ ਔਰ ਸਾਰੇ ਪੰਜਾਬ ਨੂੰ ਉਹਦੇ ਨਾਲ ਖੜਾ ਜਾਣਾ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ kangana ranaut ਦੇ ਬਰਾਬਰ ਦੇ ਉੱਤੇ ਖੜੀ ਹੋਵੇ ਕਿਤੇ, ਉਹ ਕਿਤੇ ਐਮਪੀ ਹੋਵੇ, ਕਿਤੇ ਐਮਐਲਏ ਹੋਵੇ, ਔਰ ਪੰਜਾਬ ਦੇ ਲੋਕ ਜਿਹੜੇ ਨੇ ਆਪਣਾ ਗੁੱਸਾ ਕਿਸੇ ਨਾ ਕਿਸੇ ਰੂਪ ਵਿੱਚ ਦਿਖਾ ਜ਼ਰੂਰ ਦੇਣਗੇ।
ਮੈਮ, kangana ranaut ਨੇ ਇਹ ਥੱਪੜ ਨੂੰ ਨਾ ਮਤਲਬ ਪੰਜਾਬ ਪੂਰੇ ਦੇ ਜਿਵੇਂ ਅੱਤਵਾਦ ਨਾਲ ਜੋੜਿਆ ਗਿਆ ਜਾਂ ਅਲੱਗਵਾਦ ਨਾਲ ਜੋੜਿਆ ਗਿਆ ਉਸ ਨੂੰ।
ਦੇਖੋ ਜੀ, ਜਿਹੜਾ ਬੁਰਾ ਇਨਸਾਨ ਆ ਉਹਨੇ ਕੋਈ ਨਾ ਕੋਈ ਬੁਰੀ ਤਾਕਤ ਨੂੰ, ਕੋਈ ਨਾ ਕੋਈ ਬੁਰੇ ਖਿਆਲ ਨੂੰ ਫੈਲਾਉਣਾ ਹੀ ਹੈ। ਜਿਸ ਤਰ੍ਹਾਂ ਹੁਣ ਪੰਜਾਬ ਦੇ ਜਿਹੜੇ ਪੁਰਾਣੇ ਹਾਲਾਤ ਨੇ ਉਹਨਾਂ ਨੂੰ ਅੱਗੇ ਲਿਆ ਕੇ ਲੋਕਾਂ ਦੀ ਹਮਦਰਦੀ ਲੈਣ ਦੀ ਕੋਸ਼ਿਸ਼ ਕਰ ਰਹੀ ਹੈ ਉਹ ਕਿ ਅਸੀਂ ਅੱਤਵਾਦ ਦਾ ਜਾਂ ਵੱਖਵਾਦ ਦਾ ਨਾਂ ਲੈ ਕੇ ਉਹਨਾਂ ਨੂੰ ਦੱਸੀਏ ਕਿ ਜੀ ਇਹ ਅੱਤਵਾਦੀ ਨੇ। ਪੰਜਾਬ ਦੇ ਲੋਕ ਤਾਂ ਪਿਆਰ ਦੇ ਭੁੱਖੇ ਆ। ਜੇ ਅਸੀਂ ਚਾਹੀਏ ਤਾਂ, ਜੇ ਪਿਆਰ ਨਾ ਚਾਹੋ ਤੇ ਭਾਵੇਂ ਤੁਸੀਂ ਸਾਰੀ ਧਰਤੀ ਲੈ ਲਓ, ਪਰ ਜੇ ਤੁਸੀਂ ਕਹੋ ਕਿ ਗੰਦੇ ਗਾਲਾਂ ਕੱਢ ਕੇ ਜਾਂ ਆਪਣੇ ਮਨ ਦੇ ਗੁਬਾਰ ਕੱਢ ਕੇ ਤੁਸੀਂ ਪੰਜਾਬੀਆਂ ਦਾ ਕੁਛ ਨੁਕਸਾਨ ਕਰ ਲਓਗੇ ਤੇ ਨਹੀਂ। ਪੰਜਾਬੀ ਤੁਹਾਨੂੰ ਆਪਣੀ ਜਿਹੜੀ ਹਿੱਕ ਦੇ ਉੱਪਰ ਜੇ ਉਹ ਹਲ ਵਾਹੁੰਦੇ ਨੇ ਨਾ, ਤੇ ਉਹ ਆਪਣੀ ਹਿੱਕ ਚੀਰ ਕੇ ਇੰਨਾ ਅਨਾਜ ਉਗਾ ਕੇ ਪੂਰੀ ਦੁਨੀਆ ਨੂੰ ਦੇ ਰਹੇ ਆ, ਤੇ ਉਹਨਾਂ ਦੀ ਜਦੋਂ ਹਿੱਕ ਨੂੰ ਦਰਦ ਪਹੁੰਚਦਾ ਤੇ ਫਿਰ ਉਹਦਾ ਜਵਾਬ ਜਿਹੜਾ ਮਿਲਿਆ ਉਹ ਤੁਹਾਡੇ ਸਾਹਮਣੇ ਹੀ ਹੈ।
ਇਹੋ ਜਿਹੇ ਹੋਰ ਲੋਕਾਂ ਨੂੰ ਕੀ ਮੈਸੇਜ ਦਿਓਗੇ?
ਦੇਖੋ ਜੀ, ਕਈ ਲੋਕ ਜਿਹੜੇ ਉਹ ਸੋਚਦੇ ਆ, ਹਾਂ, ਅਫਵਾਹਾਂ ਉਡਾ ਰਹੇ ਨੇ ਕਿ ਨਹੀਂ ਜੀ ਇੱਦਾਂ ਨਹੀਂ ਸੀ ਹੋਣਾ ਚਾਹੀਦਾ, ਇਹ ਗਲਤ ਹੋ ਗਿਆ, ਇੱਦਾਂ ਤੇ ਕੋਈ ਸੇਫਟੀ ਨਹੀਂ ਹੈਗੀ।
ਜੋ ਗਲਤ ਅਫਵਾਹਾਂ ਉਡਾ,
ਤੇ ਜਦੋਂ ਤੁਸੀਂ kangana ranaut ਨੇ ਜੋ ਸ਼ਬਦ ਬੋਲੇ ਸੀ ਉਦੋਂ ਤੁਸੀਂ ਉਹਨੂੰ ਰੋਕਦੇ, ਉਹਨੂੰ ਉਦੋਂ ਅੰਦਰ ਪਕੜ ਕੇ ਕਰਦੇ ਕਿ ਤੂੰ ਇਹੋ ਜਿਹੀਆਂ ਭਾਵਨਾਵਾਂ ਕਿਉਂ ਲੋਕਾਂ 'ਚ ਫੈਲਾ ਰਹੀ ਹੈ, ਕਿਉਂ ਕਹਿ ਰਹੀ ਹੈ ਕਿ 100-100 ਰੁਪਏ ਦੇ ਵਿੱਚ ਸਾਡੀਆਂ ਮਾਤਾਵਾਂ ਜਿਹੜੀਆਂ ਉਹ ਧਰਨਿਆਂ ਤੇ ਬੈਠੀਆਂ ਹੋਈਆਂ। ਕਿਉਂਕਿ ਕੋਈ 100 ਰੁਪਏ ਦੇ ਉੱਤੇ ਜਨਾਨੀ ਲੈ ਕੇ ਦੱਸੋ ਜੀ, ਅੱਜ ਕੱਲ੍ਹ ਤੇ ਕੋਈ ਭਾਵੇਂ ਤੁਸੀਂ 1000 ਰੁਪਇਆ ਵੀ ਦਿਓ ਤੇ ਕਹੋ ਕਿ ਦਿੱਲੀ ਜਾ ਕੇ ਬਾਰਡਰ ਤੇ ਬੈਠ, ਕੋਈ ਬੈਠਦਾ? ਜਿੰਨਾ ਚਿਰ ਸਾਨੂੰ ਸੇਕ ਨਹੀਂ ਪਹੁੰਚਦਾ। ਪੰਜਾਬ ਨੂੰ ਢਾਇਆ ਗਿਆ, ਇਸੇ ਕਰਕੇ ਪੰਜਾਬ ਦੇ ਲੋਕ ਉੱਥੇ ਦਿੱਲੀ ਬਾਰਡਰ ਤੇ ਬੈਠੇ ਹੋਏ ਆ।
ਤੁਹਾਡੇ ਹਿਸਾਬ ਨਾਲ ਥੱਪੜ ਮਾਰਨਾ ਜਾਇਜ਼ ਸੀ ਨਾ?
ਬਿਲਕੁਲ ਜੀ ਜਾਇਜ਼ ਸੀ, ਕਿਉਂਕਿ ਕਿਤੇ ਨਾ ਕਿਤੇ ਗੁਬਾਰ ਨਿਕਲਣਾ ਸੀ, ਕਿਸੇ ਨਾ ਕਿਸੇ ਪੱਖੋਂ ਨਿਕਲਣਾ ਸੀ। ਸਿਹਰਾ ਕੁਲਵਿੰਦਰ ਕੌਰ ਨੂੰ ਗਿਆ ਔਰ ਅਸੀਂ ਸਾਰੇ ਉਹਦੇ ਨਾਲ ਹਾਂ ਔਰ ਬੜੇ ਖੁਸ਼ ਹਾਂ ਕਿ ਉਸ ਔਰਤ ਨੂੰ, ਕਿਉਂਕਿ ਜਦੋਂ ਦੇਖੋ ਟੀਵੀ ਦੇ ਉੱਪਰ ਚੈਨਲ ਦੇ ਉੱਤੇ ਖਬਰ ਚੱਲ ਰਹੀ ਸੀ ਨਾ ਮੰਡੀ ਤੋਂ, ਤੇ ਮੇਰਾ ਖਿਆਲ ਹੈ ਕਿ ਹਰ ਪੰਜਾਬੀ ਕਹਿ ਰਿਹਾ ਹੋਵੇਗਾ ਕਿ ਇਹ ਔਰਤ ਨਹੀਂ ਬਣਨੀ ਚਾਹੀਦੀ, ਇਹ ਔਰਤ ਖਰਾਬ ਹੈ। ਉਹਦੇ ਬਾਰੇ ਹਰ ਕੋਈ ਇਹੀ ਮਤਲਬ ਕਿ ਪੰਜਾਬ ਦੇ ਲੋਕਾਂ ਦੇ ਦਿਮਾਗ ਵਿੱਚ ਇਹ ਚੀਜ਼ ਸੀਗੀ ਕਿ ਹਿਮਾਚਲ ਦੇ ਲੋਕ ਇਸ ਔਰਤ ਨੂੰ ਕਿਉਂ ਬਣਾ ਰਹੇ ਆ। ਲੇਕਿਨ ਉਹਦੀ ਆਊਟਪੁੱਟ ਜਿਹੜੀ ਉਹ ਦੂਜੇ ਤੀਜੇ ਦਿਨ ਹੀ ਸਾਰਿਆਂ ਦੇ ਸਾਹਮਣੇ ਆ ਗਈ, ਕਿਉਂਕਿ ਉਹ ਜਿਹੜੇ ਲੋਕਾਂ ਦੇ ਅੰਦਰ ਉਹ ਵਿਚਾਰ ਸੀਗੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਬਾਹਰ ਆਉਣੇ ਸੀ। ਹੋ ਸਕਦਾ ਹੋਰ ਵੀ ਕਈ ਕੁਲਵਿੰਦਰ ਕੌਰ ਵਰਗੀਆਂ ਹੋਰ ਵੀ ਕਈ ਕੁੜੀਆਂ ਇਸ ਕੰਮ ਲਈ ਤਿਆਰ ਹੁੰਦੀਆਂ, ਪਰ ਸਿਹਰਾ ਕੁਲਵਿੰਦਰ ਕੌਰ ਦੇ ਸਿਰ ਤੇ ਲੱਗਣਾ ਸੀ।
ਸੋ ਇਹ ਸਨ ਮੈਡਮ ਪ੍ਰਿੰਸੀਪਲ, ਜਿਨ੍ਹਾਂ ਨੇ ਕਿਹਾ ਕਿ ਕੁਲਵਿੰਦਰ ਕੌਰ ਦਾ ਥੱਪੜ ਮਾਰਨਾ ਬਿਲਕੁਲ ਜਾਇਜ਼ ਸੀ, ਕਿਉਂਕਿ ਉਹਦੇ ਨਾਲ ਪੂਰਾ ਪੰਜਾਬ ਖੜਾ ਹੈ। ਧੰਨਵਾਦ।